ਵਾਹਿਗੁਰੂ ਜੀ ਕੀ ਫਤਿਹ ਅੱਜ ਦੋਸਤੋ ਗੱਲਬਾਤ ਕਰਾਂਗੇ ਦੁਬਾਰਾ ਹਰਦੀਪ ਸਿੰਘ ਨਿੱਜਰ ਵਾਲਾ ਕੇਸ ਹੈ ਜਿਹੜਾ ਉਹ ਸੁਰਖੀਆਂ ਦੇ ਵਿੱਚ ਕਿਉਂ ਹੈ ਅੱਜ ਗੱਲਬਾਤ ਕਰਾਂਗੇ ਐਸੀ ਕਿਹੜੀ ਰਿਪੋਰਟ ਨਸਰ ਹੋਈਆ ਜਿਨੇ ਹਰਦੀਪ ਸਿੰਘ ਨਿੱਜਰ ਵਾਲੇ ਕਤਲ ਕੇਸ ਨੂੰ ਦੁਬਾਰਾ ਦੁਨੀਆ ਦੀਆਂ ਸੁਰਖੀਆਂ ਦੇ ਵਿੱਚ ਲੈ ਕੇ ਆਂਦਾਗਾ ਉਹਦੇ ਬਾਰੇ ਮੈਂ ਤੁਹਾਡੇ ਨਾਲ ਚਰਚਾ ਕਰਾਂਗਾ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਆਓ ਵੀਡੀਓ ਕਰਦੇ ਆਂ ਸਟਾਰਟ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਜਾ ਦੋਸਤੋ ਮੈਂ ਤੁਹਾਨੂੰ ਉਸ ਰਿਪੋਰਟ ਦੀ ਆਂਦਾ ਨਾਮ ਹੈ ਜਿਹੜਾ ਉਹ ਥੋੜਾ ਬਾਅਦ ਦੇ ਵਿੱਚ ਦੱਸਦਾਗਾ ਲੇਕਿਨ ਪਹਿਲਾਂ ਮੈਂ ਤੁਹਾਨੂੰ ਇਸ ਰਿਪੋਰਟ ਦੀ ਜਿਹੜੀ ਪੂਰੀ ਡੰਗਾਈ ਆ ਉਹਦੇ ਬਾਰੇ ਤੁਹਾਡੇ ਨਾਲ ਮੈਂ ਸਾਝ ਪਾਵਾਂ 2023 ਦੇ ਵਿੱਚ ਦੋਸਤੋ ਇੱਕ ਤੁਹਾਨੂੰ ਪਤਾ ਹੈ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਹੁੰਦਾ ਹੈਗਾ ਉਸ ਨੇ ਭਾਰਤ ਤੇ ਆਪਣੇ ਕੈਨੇਡਾ ਦੇ ਰਿਸ਼ਤਿਆਂ ਦੇ ਵਿੱਚ ਬਹੁਤ ਖਟਾਸ ਲੈ ਆਂਦੀ ਸੀਗੀ ਉਹਦੇ ਚ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਤਲ ਹੋਇਆ ਸੀਗਾ ਪਹਿਲਾਂ ਤਾਂ ਉਹਦੀ ਚਰਚਾ ਘੱਟ ਹੋਈ ਕਿਸੇ ਨੂੰ ਜਿਆਦਾ ਉਹਦੀ ਜਾਣਕਾਰੀ ਨਹੀਂ ਸੀ ਲੇਕਿਨ ਉਸ ਤੋਂ ਬਾਅਦ ਜਦੋਂ ਅ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਭਾਰਤ ਆਉਂਦੇ ਨੇ ਉਹ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਇਸ ਕੇਸ ਦੇ ਬਾਰੇ ਚਰਚਾ ਵੀ ਕਰਕੇ ਜਾਂਦੇ ਨੇ ਪਰ ਨਰਿੰਦਰ ਮੋਦੀ ਵੱਲੋਂ ਕੋਈ ਜਿਆਦਾ ਉਹਦੀ ਤਵੱਜੋ ਨਹੀਂ ਦਿੱਤੀ ਜਾਂਦੀ ਤਾਂ ਵਾਪਸ ਜਾ ਕੇ ਜਸਟਨ ਟਰੂਡੋ ਆਪਣੀ ਪਾਰਲੀਮੈਂਟ ਦੇ ਵਿੱਚ ਇਹ ਬਿਆਨ ਦੇ ਦਿੰਦੇ ਨੇ ਕਿ ਹਰਦੀਪ ਸਿੰਘ ਨਿੱਜਰ ਦਾ ਜਿਹੜਾ ਕਾਤਲ ਹੈ ਉਹ ਭਾਰਤ ਦੀਆਂ ਖੁਫੀਆ ਏਜੰਸੀਆਂ ਨੇ ਕਰਵਾਇਆ ਔਰ ਤਰਥੱਲੀ ਦੁਨੀਆ ਦੇ ਵਿੱਚੇ ਮਚਾ ਦਿੰਦੇ ਨੇ ਦੁਨੀਆ ਦੇ ਵਿੱਚ ਇਹ ਤਰਥੱਲੀ ਮਚ ਜਾਂਦੀ ਆ ਕਿ ਇਹ ਜਸਟਨ ਟਰੂਡੋ ਨੇ ਕੀ ਕਹਿ ਦਿੱਤਾ ਤੇ ਲੇਕਿਨ ਜਦੋਂ ਉਹਦੀ ਡਿਟੇਲ ਖੁੱਲ ਕੇ ਸਾਹਮਣੇ ਉਹ ਰੱਖਦੇ ਨੇ ਕਿ ਹਰਦੀਪ ਸਿੰਘ ਨਿੱਜਰ ਨੂੰ ਨikhil ਗੋਪਤਾ ਨਾਮ ਦੇ ਇੱਕ ਵਿਅਕਤੀ ਨੇ ਮਰਵਾਇਆਗਾ ਜੀ ਦਾ ਸੰਪਰਕ ਭਾਰਤ ਦੇ ਵਿੱਚ ਸੀਸੀ1 ਕੋਈ ਮਤਲਬ ਜਿਹੜਾ ਇੱਕ ਅਫੀਸਰ ਸੀਗਾ ਉਹਦੇ ਨਾਲ ਸੰਪਰਕ ਸੀਗਾ ਤੇ ਉਹਦੇ ਤੇ ਅੱਗੇ ਉਹ ਜਿਹੜੀ ਮਤਲਬ ਅੰਦਰਲੀ ਗੱਲ ਸੀ ਉਹਨੂੰ ਲੁਕੋ ਜਾਂਦੇ ਨੇ ਕਿ ਇਹ ਅਸੀਂ ਵਕਤ ਆਉਣ ਤੇ ਦੱਸਾਂਗੇ ਹੁਣ ਉਹ ਵਕਤ ਆ ਗਿਆ ਦੋਸਤੋ ਜਿਹਦੇ ਚ ਇੱਕ ਰਿਪੋਰਟ ਜਾਰੀ ਹੁੰਦੀ ਆ ਜਿਸ ਰਿਪੋਰਟ ਦਾ ਨਾਮ ਹੈ ਬਲੰਬਰਗ ਮਤਲਬ ਉਹਨਾਂ ਨੇ ਜਿਸ ਏਜੰਸੀ ਦੀ ਜਿਵੇਂ ਆਪਾਂ ਕਹਿੰਦੇ ਨੇ ਕਿ ਇੱਕ ਅਫੀਸਰਾਂ ਦੀ ਕੋਈ ਡਿਊਟੀ ਲਈ ਹੁੰਦੀ ਆ ਉਹ ਬਲੰਬਰਗ ਦੀ ਜਿਹੜੀ ਰਿਪੋਰਟ ਆਈ ਹੈਗੀ ਜਿਹਦੇ ਵਿੱਚ ਉਹਨਾਂ ਨੇ ਪੂਰਾ ਖਲਾਸਾ ਖੋਲ ਕੇ ਰੱਖ ਦਿੱਤਾਗਾ ਜੋ ਮੈਂ ਦੱਸਿਆ ਜਿਵੇਂ ਉਸ ਸਮੇਂ ਪਹਿਲਾਂ ਜਿਹੜੀ ਗੱਲ ਹੋਈ ਸੀ ਉਦੋਂ ਗੱਲ ਹੋਈ ਸੀ ਕਿ ਅਮਰੀਕਾ ਦੀਆਂ ਏਜੰਸੀਆਂ ਨੇ ਜਿਹੜਾ ਇਹ ਕੈਨੇਡਾ ਨੂੰ ਜਾਣਕਾਰੀ ਦਿੱਤੀ ਆ ਲੇਕਿਨ ਹੁਣ ਜਿਹੜੀ ਇਸ ਰਿਪੋਰਟ ਦੇ ਵਿੱਚ ਅਸਲੀਅਤ ਸਾਹਮਣੇ ਆਈ ਆ ਉਹ ਇਹ ਹੈ ਤੇ ਇਹ ਜਿਹੜੀ ਕਹਾਣੀ ਸੀਗੀ ਇਹ ਬਰਤਾਨੀਆ ਨੇ ਚੁੱਕ ਕੇ ਨੇ ਕੈਨੇਡਾ ਨੂੰ ਇਹ ਮਤਲਬ ਦੱਸਿਆ ਸੀਗਾ ਕਿਉਂਕਿ ਯੂਕੇ ਦੀ ਕਿਸੇ ਖੁਫੀਆ ਏਜੰਸੀ ਨੇ ਇਹਨਾਂ ਦੀਆਂ ਫੋਨ ਕਾਲ ਜਿਹੜੀਆਂ ਸੀਗੀਆਂ ਉਹ ਟੇਪ ਕੀਤੀਆਂ ਸੀਗੀਆਂ ਉਹ ਫੋਨ ਟੇਪਸ ਜਿਹੜੀਆਂ ਸੀਗੀਆਂ ਨikhil Gupta ਕੋਈ CC1 ਵਿਅਕਤੀ ਦੇ ਨਾਲ ਗੱਲਬਾਤ ਕਰਦੇ ਆ ਔਰ ਜਿਹੜਾ ਸੀਸੀ 1 ਆਏਗਾ ਉਹ ਨikhil gupta ਨੂੰ ਕਹਿੰਦਾਗਾ ਕਿ ਤੇਰੇ ਤੇ ਜਿਹੜੇ ਡਰਗ ਦੇ ਔਰ ਅਸਲੇ ਦੇ ਵਾਈਪਨ ਦੇ ਕੇਸ ਨੇਗੇ ਔਰ ਹੋਰ ਇਹ ਤੋਂ ਇਲਾਵਾ ਕਤਲ ਦੇ ਕੇਸ ਵੀ ਸੀਗੇ ਉਹ ਇੱਕ ਕ੍ਰਿਮੀਨਲ ਬੰਦਾ ਸੀਗਾ ਕਿ ਉਹ ਤੇਰੇ ਮੈਂ ਰੱਦ ਕਰਵਾ ਦੇਵਾਂਗਾ ਮੈਂ ਉਹਨੇ ਆਪਣਾ ਨਾਮ ਸੀਸੀ ਬਣ ਕੇ ਆ ਲੇਕਿਨ ਅਫੀਸਰ ਸੀਗਾ ਉਹ ਖੁਫੀਆ ਏਜੰਸੀ ਦਾ ਤੇ ਉਹਦੇ ਚ ਤੈਨੂੰ 1 ਕਰੋੜ ਰੁਪਏ ਦੀ ਰਾਸ਼ੀ ਦਿੱਤੀ ਜਾਵੇਗੀ ਜਿਹੜੀ ਤਾਂ ਅੱਗੇ ਬੰਦੇ ਆਪਦੇ ਮਤਲਬ ਉਹ ਕਰਨੇ ਨੇ हायर ਕਰਕੇ ਤੇ ਉਹਨਾਂ ਨੂੰ ਇੱਥੇ ਤਿੰਨ ਵਿਅਕਤੀਆਂ ਨੂੰ ਤਾਂ ਜਿਹੜਾ ਹੈਗਾ ਉਹਨਾਂ ਦਾ ਮਰਡਰ ਕਰਾਉਣਾ ਜਿਹਦੇ 'ਚ ਨਾਮ ਆਏ ਸੀਗੇ ਅਵਤਾਰ ਸਿੰਘ ਖੰਡਾ ਹਰਦੀਪ ਸਿੰਘ ਨਿੱਜਰ ਤੇ ਗੁਰਪਤਵੰਤ ਸਿੰਘ ਪੰਨੂ ਅਵਤਾਰ ਸਿੰਘ ਖੰਡਾ ਦਾ ਯੂਕੇ ਦੇ ਵਿੱਚ ਕਤਲ ਹੋ ਚੁੱਕਿਆ ਸੀਗਾ ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ ਜਿਦੀ ਮੈਂ ਪਹਿਲਾਂ ਵੀ ਆਪਣੇ ਚੈਨਲ ਦੇ ਉੱਪਰ ਕਈ ਵਾਰੀ ਰਿਪੋਰਟ ਨਸਰ ਕੀਤੀ ਹੈ ਕਿ ਕਿਹੜੀ ਜ਼ਹਿਰ ਦਿੱਤੀ ਗਈ ਕੀ ਕੀ ਮਤਲਬ ਉਹ ਵੀ ਪੂਰੀ ਜਿਹੜੀ ਪਿਛੋਕੜੀ ਸੀ ਉਹ ਇਹਨਾਂ ਦੇ ਇੱਕ IAS ਦੇ ਜਿਹੜੇ ਵਿਦਿਆਰਥੀਆਂ ਨੂੰ ਕੋਈ ਆਪਣੇ ਇੰਡੀਆ ਦੇ ਵਿੱਚ ਸਖਲਾਈ ਦਿੰਦਾ ਹੈਗਾ ਉਹਨੇ ਪੂਰੀ ਖੋਦੀ ਇਹ ਡਿਟੇਲ ਦਿੱਤੀ ਸੀ ਕਿ ਕਿਹੜੀ ਜ਼ਹਿਰ ਅਸੀਂ ਦਿੱਤੀ ਉਹਨੂੰ ਜਿਹਦੇ ਨਾਲ ਹੌਲੀ ਹੌਲੀ ਕਰਕੇ ਬੰਦਾ ਮਰਦਾ ਹੈ ਔਰ ਉਹਦਾ ਹਾਰਟ ਅਟੈਕ ਦੇ ਨਾਲ ਮਤਲਬ ਜਿਹੜਾ ਜਿਹੜੀ ਮੌਤ ਹੁੰਦੀ ਆ ਉਹ ਰਿਪੋਰਟਾਂ ਦੇ ਵਿੱਚ ਹਾਰਟ ਅਟੈਕ ਹੀ ਆਉਂਦਾ ਹੈ ਲੇਕਿਨ ਉਹ ਅਸਲ ਦੇ ਵਿੱਚ ਉਸ ਵਿਅਕਤੀ ਨੂੰ ਜ਼ਹਿਰ ਦਿੱਤੀ ਜਾਂਦੀ ਹੈ ਉਹ ਸਾਰੀ ਅਵਤਾਰ ਸਿੰਘ ਖੰਡੇ ਵਾਲੀ ਵੀ ਕਲੀਅਰ ਹੋ ਗਈ ਸੀ ਗੱਲ ਔਰ ਜਿਹੜਾ ਹਰਦੀਪ ਸਿੰਘ ਨਿੱਜਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ ਸੀ ਔਰ ਜਿਹੜੇ ਵਿਅਕਤੀਆਂ ਵੱਲੋਂ ਮਾਰਿਆ ਗਿਆ ਉਹਦੇ ਚ ਆ افسوس ਨਾਲ ਮੈਂ ਇਹ ਵੀ ਕਹਿਣਾ ਚਾਹਾਂਗਾ ਕਿ ਇੱਕ ਵਿਅਕਤੀ ਸਾਡੇ ਖੁਦ ਪਿੰਡ ਤੋਂ ਸਾਨੂੰ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਸੀਗਾ ਚਲੋ ਖੈਰ ਉਹ ਇੱਕ ਵੱਖਰਾ ਵਿਸ਼ਾ ਹੈ ਲੇਕਿਨ ਜਿਹੜੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਹੈ ਉਹਦਾ ਨਾਮ ਵੀ ਇਹਦੇ ਵਿੱਚ ਮਤਲਬ ਆਇਆ ਸੀਗਾ ਕਿ ਗੁਰਪਤਵੰਤ ਸਿੰਘ ਪੰਨੂ ਦਾ ਵੀ ਉਹਨਾਂ ਨੇ ਕਤਲ ਕਰਾਉਣਾ ਸੀ ਲੇਕਿਨ ਉਸ ਤੋਂ ਪਹਿਲਾਂ ਪਹਿਲਾਂ ਇਹ ਸਾਰੀ ਗੱਲ ਜਿਹੜੀ ਸੁਰਖੀਆਂ ਦੇ ਵਿੱਚ ਆ ਗਈ ਧਿਆਨ ਦੇ ਵਿੱਚ ਆ ਗਈ ਜਿਹੜੇ 5 ਆਈਜ਼ ਦੇਸ਼ ਸੀ ਇਦਿੱਚ ਅਮਰੀਕਾ ਵੀ ਸੀ ਆਸਟ੍ਰੇਲੀਆ ਕੈਨੇਡਾ ਔਰ ਆਪਣਾ ਯੂਕੇ ਵਗੈਰਾ ਇਹ ਪੰਜ ਦੇਸ਼ ਸੀਗੇ ਇਹ ਸਾਰਾ ਕੁਝ ਉਹਨਾਂ ਦੇ ਧਿਆਨ ਦੇ ਵਿੱਚ ਆ ਗਿਆ ਤੇ ਉਹ ਦੇ ਚ ਦੋਸਤੋ ਜਿਹੜਾ ਹੁਣ ਇਹਨੇ ਰਿਪੋਰਟ ਨਸਰ ਕੀਤੀ ਹੈਗੀ ਉਹਨੇ ਦੱਸਿਆਗਾ ਕਿ ਇਹ ਯੂਕੇ ਦੀ ਬਹੁਤ ਹੀ ਖੁਫੀਆ ਇੱਕ ਰਿਪੋਰਟ ਸੀਗੀ ਜਿਹੜੀ ਕੈਨੇਡਾ ਤੇ ਅਮਰੀਕਾ ਦੇ ਬਹੁਤ ਉੱਚੇ ਜਿਹੜੇ ਵੱਡੇ ਅਧਿਕਾਰੀ ਨੇ ਉਹਨਾਂ ਦੇ ਨਾਲ ਹੀ ਇਹ ਸਾਂਝੀ ਕੀਤੀ ਸੀਗੀ ਤੇ ਇਹ ਇੱਕ ਬਹੁਤ ਹੈਰਾਨ ਕਰਨ ਵਾਲੀ ਰਿਪੋਰਟ ਸੀ ਜਿਹੜੀ ਮਤਲਬ ਉਹਨਾਂ ਨੇ ਇਹ ਕੈਨੇਡਾ ਨੂੰ ਦਿੱਤੀ ਲੇਕਿਨ ਜਦੋਂ ਇਹ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਇਹਨੂੰ ਨਸਰ ਕਰ ਦਿੱਤਾ ਤਾਂ ਤੁਹਾਨੂੰ ਪਤਾ ਕਿ ਕਿੰਨਾ ਵੱਡਾ ਦੁਨੀਆ ਦੇ ਵਿੱਚ ਰੌਲਾ ਪਿਆ ਭਾਰਤ ਤੇ ਕੈਨੇਡਾ ਆਹਮੋ ਸਾਹਮਣੇ ਹੋ ਗਏ ਸੀਗੇ ਤੇ ਇਹਦੇ ਵਿੱਚ ਦੋਸਤੋ ਜਿਹੜੀ ਹੁਣ ਮਤਲਬ ਉਹਨਾਂ ਨੇ ਸਭ ਤੋਂ ਵੱਡੀ ਇੱਕ ਤਾਂ ਇਹ ਗੱਲ ਨੂੰ ਲੈ ਕੇ ਆਂਦਾਗਾ ਤੇ ਇੱਕ ਇਹਦੇ ਵਿੱਚ ਵਿਸ਼ਨੋਈ ਦਾ ਨਾਮ ਵੀ ਬੋਲਦਾ ਰਿਹਾਗਾ ਬਾਅਦ ਦੇ ਵਿੱਚ ਇਹ ਗੱਲ ਸਾਹਮਣੇ ਆਈ ਸੀ ਜਿਹੜੇ ਉਹ ਮਾਰਨ ਵਾਲੇ ਕਾਰਕੁਨ ਸੀਗੇ ਉਹਨਾਂ ਦਾ ਸਬੰਧ ਜਿਹੜਾ ਸੀਗਾ ਉਹ ਲਾਰੈਂਸ ਵਿਸ਼ਨੋਈ ਦੇ ਗਰੁੱਪ ਦੇ ਨਾਲ ਸੀਗਾ ਯਾਨੀ ਕਿ ਉਹਨਾਂ ਨੇ ਅੱਗੇ ਨਿਖਲ ਗੋਤੇ ਨੇ ਜਿਸ ਤਰ੍ਹਾਂ ਵੀ ਕਰਕੇ ਜਿਹੜੇ ਬੰਦੇ ਹਾਇਰ ਕੀਤੇ ਉਹ ਲਾਰੈਂਸ ਵਿਸ਼ਨੋਈ ਦੀ ਮਤਲਬ ਉਹਦੇ ਵਿੱਚ ਭੂਮਿਕਾ ਸ਼ਾਮਲ ਹੋ ਗਈ ਸੀ ਕਿਉਂਕਿ ਲਾਰੈਂਸ ਵਿਸ਼ਨੋਈ ਦਾ ਜਿਹੜਾ ਨਾਮ ਬੋਲਦਾ ਸੀ ਉਹ ਫਿਰ ਬਾਅਦ ਦੇ ਵਿੱਚ ਜਦੋਂ ਤੁਹਾਨੂੰ ਪਤਾ ਆਪਾਂ ਨੇ ਸਾਰੀਆਂ ਇਹ ਰਿਪੋਰਟਾਂ ਪੜ੍ਹੀਆਂ ਨੇ ਜਿਹਦੇ ਵਿੱਚ ਜਿਹੜੇ ਇਹ ਆਪਸ ਵਿੱਚ 골ਡੀ ਹੋਣੀ ਇਹ ਵੱਖ ਹੋਏ ਨੇ ਉਹਦਾ ਇੱਕ ਕਾਰਨ ਇਹ ਵੀ ਦੱਸਿਆ ਜਾਂਦਾਗਾ ਕਿ 골ਡੀ ਇਨ੍ਹਾਂ ਚੀਜ਼ਾਂ ਦੇ ਹੱਕ ਵਿੱਚ ਨਹੀਂ ਸੀਗਾ ਲੇਕਿਨ ਬਿਸਨੋਈ ਨੇ ਜਿਹੜੇ ਸਿੱਖ ਉੱਥੇ ਕਾਰਕਮੈਂਡਰ ਜਿਹੜੇ ਸੀਗੇ ਉਨ੍ਹਾਂ ਨੂੰ ਖਤਮ ਕਰਨ ਦੇ ਵਿੱਚ ਬਸਨੋਏ ਨੇ ਰੋਲ ਅਦਾ ਕੀਤਾ ਔਰ ਗੋਲਡੀ ਇਹ ਨਹੀਂ ਚਾਹੁੰਦਾ ਸੀਗਾ ਇਸ ਤਰ੍ਹਾਂ ਦੀਆਂ ਖਬਰਾਂ ਸੱਪਦੀਆਂ ਰਹੀਆਂ ਨੇ ਪਹਿਲਾਂ ਪਰ ਦੋਸਤੋ ਸਭ ਤੋਂ ਵੱਡੀ ਹੁਣ ਜਿਹੜੀ ਮਤਲ ਕਹਾਣੀ ਖੁੱਲ ਕੇ ਸਾਹਮਣੇ ਆਈ ਹੈ ਇਹ ਇੱਕ ਤਾਂ ਗੁਰਪਤਵੰਤ ਸਿੰਘ ਪੰਨੂ ਵਾਲੀ ਜਿਹੜੀ ਗੱਲ ਹੈ ਉਹ ਅਜੇ ਵੀ ਇਲਜ਼ਾਮ ਲਾਉਂਦਾ ਹੈਗਾ ਕਿ ਭਾਰਤ ਦੀਆਂ ਅਜਾਸੀਆਂ ਮੈਨੂੰ ਮਰਵਾਉਣਾ ਚਾਹੁੰਦੀਆਂ ਨੇ ਤੇ ਜਿਹੜਾ ਇਹਦੇ ਚ ਹੁਣ ਦੁਬਾਰਾ ਰਿਪੋਰਟ ਨਸਰ ਹੋਣ ਦੇ ਨਾਲ ਡੋਨਲਡ 트੍ਰੰਪ ਨੇ ਜਿਹੜੀ ਆਪਣੇ ਲੋਕ ਸਭਾ ਦੇ ਵਿੱਚ ਇਹ ਬਿਆਨ ਦਿੱਤਾ ਸੀਗਾ ਉਹਦੇ ਤੇ ਮੋਹਰ ਲੱਗ ਰਹੀ ਹੈ ਕਿਉਂਕਿ ਆਪਣੇ ਤਾਂ ਬਹੁਤ ਜ਼ਿਆਦਾ ਇੱਥੇ ਰੌਲਾ ਪਾਇਆ ਗਿਆ ਸੀਗਾ ਕਿ 트੍ਰੰਪ ਨੇ ਉਹੀ ਫੇਮ ਲੈਂਡ ਦੀ ਖਾਤਰ ਜਾਂ ਸਿੱਖਾਂ ਦੀਆਂ ਵੋਟਾਂ ਲੈਣ ਦੀ ਖਾਤਰ ਉਹਨੇ ਇਹ ਜਿਹਾ ਬਿਆਨ ਦਿੱਤਾ ਤੇ ਉਹਦੀ ਕੋਈ ਸੱਚਾਈ ਨਹੀਂ ਹੈਗੀ ਉਹ ਮਤਲਬ ਗੋਲ ਮੋਲ ਬਿਆਨ ਹੈ ਉਹਦਾ ਪਰ ਹੁਣ ਜਦੋਂ ਇਹ ਬਲੂਮਬਰਗ ਦੀ ਰਿਪੋਰਟ ਬਾਹਰ ਆ ਗਈ ਹੈ ਉਹਨੇ ਇਹਦੇ ਤੇ ਮੋਹਰ ਲਾ ਦਿੱਤੀ ਹੈ ਤੇ ਜਿਹੜੀ ਇਹ ਪੂਰੀ ਸਟੋਰੀ ਜਿਹੜੀ ਇਹ ਪੂਰੀ ਦੀ ਪੂਰੀ ਕਹਾਣੀ ਸੀ ਇਹ ਸੱਚੀ ਸੀਗੀ ਔਰ ਬਕਾਇਦਾ ਝੁੱਕੇ ਦੀਆਂ ਖੁਫੀਆ ਅਜੰਸੀਆਂ ਦੇ ਆਧਾਰ ਤੇ ਇਹ ਮਤਲਬ ਜਿਹੜੇ ਫੋਰ ਉਦੋਂ ਟਰੈਪ ਕੀਤੇ ਗਏ ਜਿਹਦੇ ਚ ਸੀਸੀ1 ਤੇ ਜਿਹੜਾ ਨਖੇ ਲਗਾਉਂਦਾ ਇਹ ਆਪਸ ਵਿੱਚ ਸਾਰੀ ਡੀਲ ਕਰ ਰਹੇ ਨੇ ਫਿਰ ਉਦੋਂ ਬਾਅਦ ਤੁਹਾਨੂੰ ਪਤਾ ਹੀ ਆ ਦੋਸਤੋ ਫਿਰ ਜਦੋਂ ਉਹਨਾਂ ਨੇ ਨਖਿੱਲ ਗੋਤੇ ਦੇ ਨਾਲ ਅੱਗੇ ਜਿਹੜੀਆਂ ਅਮਰੀਕਾ ਦੇ ਅੰਡਰ ਕਵਰ ਏਜੰਟ ਸੀਗੇ ਉਹੀ ਉਹਦੇ ਨਾਲ ਡੀਲ ਕਰ ਲੈਂਦੇ ਨੇ ਇਹ ਮਤਲਬ ਫਿਰ ਉੱਥੇ ਆ ਕੇ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਆ ਕਿ ਬੁੱਧੂ ਬਣ ਜਾਂਦੇ ਨੇ ਕਿਉਂਕਿ ਨਖਿੱਲ ਗੋਤਾ ਦੋ ਟਾਰਗੇਟ ਤਾਂ ਮਤਲਬ ਜਿਹੜਾ ਐਸੈਸੀਨੇਸ਼ਨ ਕਰ ਚੁੱਕਿਆ ਸੀਗਾ ਲੇਕਿਨ ਗੁਰਪ੍ਰਧਵੰਤ ਪੰਨੂ ਵਾਲੇ ਮਾਮਲੇ ਦੇ ਵਿੱਚ ਉਦੋਂ ਤੱਕ ਅਮਰੀਕਾ ਐਂਟਰ ਹੋ ਚੁੱਕਿਆ ਸੀ ਤੇ ਅਮਰੀਕਾ ਦਾ ਉਹ ਸਿਟੀਜ਼ਨ ਸੀਗਾ ਤਾਂ ਅਮਰੀਕਾ ਨੇ ਬੜੇ ਹੀ ਮਤਲਬ ਗੁਪਤ ਤਰੀਕੇ ਦੇ ਨਾਲ ਆਪਣੇ ਅੰਡਰ ਕਵਰ ਏਜੰਟ ਜਿਹੜੇ ਨikhil ਗੁਪਤਾ ਦੇ ਨੇੜੇ ਭੇਜੇ ਤੇ ਨikhil ਗੁਪਤਾ ਉਹਨਾਂ ਅੰਡਰ ਕਵਰ ਏਜੰਟਾਂ ਦੇ ਨਾਲ ਹੀ ਉਹ ਡੀਲ ਕਰ ਲੈਂਦਾ ਤੇ ਉਹਨਾਂ ਨੂੰ ਹੀ ਪੈਸੇ ਦੇ ਦਿੰਦਾ ਹੈ ਤੇ ਉਹ ਫਿਰ ਤਾਂ ਕਰਕੇ ਹੀ ਉਹ ਫਿਰ ਜਦੋਂ ਪਕੜਿਆ ਜਾਂਦਾ ਹੈਗਾ ਤੇ ਅੱਜ ਉਹ ਅਮਰੀਕਾ ਦੀ ਹਿਰਾਸਤ ਦੇ ਵਿੱਚ ਹੈ ਤੇ ਉਹਦੇ ਤੇ ਕੇਸ ਚੱਲ ਰਿਹਾ ਹੈਗਾ ਔਰ ਹੁਣ ਅੱਗੇ ਇਹਦੀ ਕਿਸ ਤਰ੍ਹਾਂ ਦੀ ਆਉਣ ਵਾਲੇ ਭਵਿੱਖ ਦੇ ਵਿੱਚ ਕਿਸ ਤਰ੍ਹਾਂ ਦੇ ਇਹ ਗੱਲਾਂਬਾਤਾਂ ਖੁੱਲ ਕੇ ਸਾਹਮਣੇ ਆਉਣ ਗਿਆ ਨਾਲੰਦੇ ਤੁਹਾਨੂੰ ਇਹਦੇ ਬਾਰੇ ਅਸੀਂ ਦੱਸਦੇ ਰਹਾਂਗੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ